ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Facebook page ਤੇ। ਦੋਸਤੋ, ਉੱਪਰ ਆਪਣਾ WhatsApp number show ਹੋ ਰਿਹਾ ਜੀ। ਤੁਸੀਂ ਇਸ WhatsApp number ਤੇ ਆਪਣੇ ਕਿਸੇ ਵੀ ਵਹੀਕਲ ਦੀ ਐਡ ਲਵਾਉਣਾ ਚਾਹੁੰਦੇ ਹੋ ਤਾਂ ਉਸ ਦੀਆਂ ਫੋਟੋਆਂ ਭੇਜ ਕੇ ਸਾਨੂੰ ਤੁਸੀਂ ਆਪਣੇ ਆਉਣ ਵਾਲੀ ਵੀਡੀਓ ਦੇ ਵਿੱਚ ਆਪਣੇ ਵਹੀਕਲ ਦੀ ਐਡ ਲਵਾ ਸਕਦੇ ਹੋ। ਤੁਸੀਂ ਸਾਡੇ ਇਸ WhatsApp number ਤੇ ਆਪਣੇ ਵਹੀਕਲ ਦੀ, ਕੋਈ ਰੂਟਾਵੇਟਰ, ਕਾਰ, ਕੋਈ ਤੂੜੀ ਵਾਲੀ ਕੰਬਾਈਨ, ਕੋਈ ਵੱਡੀ ਕੰਬਾਈਨ, ਟਰੈਕਟਰ, ਕਿਸੇ ਵੀ ਵਹੀਕਲ ਦੀ ਤੁਸੀਂ ਆਪਦੇ ਦੀ ਐਡ ਲਵਾਉਣਾ ਚਾਹੁੰਦੇ ਹੋ ਵੀ ਐਡ ਬਿਲਕੁਲ ਫ੍ਰੀ ਲਾਈ ਜਾਊਗੀ। ਤੁਸੀਂ WhatsApp number ਤੇ ਆਪਣੀਆਂ ਫੋਟੋਆਂ ਭੇਜਣੀਆਂ ਹਨ ਆਪਣੇ ਵਹੀਕਲ ਦੀਆਂ, ਆਪਣੇ ਵਹੀਕਲ ਦਾ ਮਾਡਲ ਅਤੇ ਤੁਸੀਂ ਕੀ ਡਿਮਾਂਡ ਕਰਦੇ ਹੋ ਇਹ ਭੇਜਣਾ ਜੀ। ਬਾਕੀ ਸਾਰੀ ਕੰਡੀਸ਼ਨ ਤੁਸੀਂ ਭੇਜ ਸਕਦੇ ਹੋ ਤੇ ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਡੇ ਵਹੀਕਲ ਦੀ ਜਿਹੜੀ ਐਡ ਆ ਬਿਲਕੁਲ ਫ੍ਰੀ ਲਾਈ ਜਾਊਗੀ। ਦੋਸਤੋ, ਅੱਜ ਬਹੁਤ ਸਾਰੀਆਂ ਕੰਬਾਈਨਾਂ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਨੂੰ ਲੈ ਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖਿਓ। ਬਾਅਦ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਹੈ ਜੀ ਗੁਰਦਿਆਲ ਕੰਬਾਈਨ, 2023 ਮਾਡਲ ਕੰਬਾਈਨ ਹੈ ਜੀ। ਇਹ ਕੰਪਨੀ ਵੱਲੋਂ ਲੋਕਲ ਚੱਲੀ ਹੈ ਜੀ, ਟੂਲ ਕਿੱਟ ਕੰਪਨੀ ਵੱਲੋਂ ਨਾਲ ਹੈ ਜੀ ਕੰਬਾਈਨ ਦੀ। ਲਾਲ ਹੀਨੋ ਡਿਸਪੋਜ਼ਲ ਇੰਜਨ ਦੇ ਨਾਲ ਇਹ ਜਿਹੜੀ ਕੰਬਾਈਨ ਆ ਜੀ, 2023 ਮਾਡਲ ਹੈ ਜੀ। ਮਾਲਕ ਵੀਰ ਵੱਲੋਂ 15,80,000 ਰੁਪਏ ਦੀ ਡਿਮਾਂਡ ਕੀਤੀ ਗਈ ਹੈ ਜੀ। ਕੰਬਾਈਨ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਬਿਲਕੁਲ ਹੀ ਸਾਫ਼ ਕੰਡੀਸ਼ਨ ਦੇ ਵਿੱਚ ਕੰਬਾਈਨ ਹੈ ਜੀ, ਬਿਲਕੁਲ ਹੀ ਲੋਕਲ ਚੱਲੀ ਕੰਬਾਈਨ ਆ। ਤੇ ਤੁਸੀਂ ਇਹ ਉੱਪਰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਆ ਤੁਸੀਂ ਖਰੀਦ ਸਕਦੇ ਹੋ। ਮੌਕੇ ਤੇ ਬਣਦਾ ਮਾਣ ਤਾਣ ਮਾਲਕ ਵੀਰ ਵੱਲੋਂ ਤੁਹਾਡਾ ਕੀਤਾ ਜਾਊਗਾ। ਇਸ ਤੋਂ ਬਾਅਦ ਕਰਤਾਰ ਕੰਬਾਈਨ ਆ ਜੀ, 2009 ਮਾਡਲ, 2009 ਮਾਡਲ ਕੰਬਾਈਨ ਆ ਜੀ। ਬਹੁਤ ਹੀ ਜ਼ਿਆਦਾ ਸਾਫ਼ ਕੰਡੀਸ਼ਨ ਦੇ ਵਿੱਚ ਕੰਬਾਈਨ ਆ ਜੀ, ਕਿਤੋਂ ਵੀ ਗਲੀ ਟੁੱਟੀ ਭੱਜੀ ਕੰਬਾਈਨ ਇਹ ਨਹੀਂ ਹੋਈ। ਤੁਸੀਂ ਮਾਡਲ ਪੇਟੀ ਬੰਦ 02 ਇੰਜਨ ਆ ਜੀ ਕੰਬਾਈਨ ਤੇ, 40 ਤੋਂ 50 ਪੈਸੇ ਟਾਇਰ ਆ ਜੀ। ਵਧੀਆ ਕੰਡੀਸ਼ਨ ਦੇ ਵਿੱਚ ਜਿਹੜੀ ਹੈ ਕੰਬਾਈਨ ਆ। ਤੁਸੀਂ ਉੱਪਰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਖਰੀਦ ਸਕਦੇ ਹੋ। ਮਾਲਕ ਵੀਰ ਵੱਲੋਂ ਮੌਕੇ ਤੇ ਬਣਦਾ ਮਾਣ ਤਾਣ ਤੁਹਾਡਾ ਕੀਤਾ ਜਾਊਗਾ ਜੀ। 2009 ਮਾਡਲ ਆ ਜੀ, 7,15,000 ਰੁਪਈਆ ਇਸ ਕੰਬਾਈਨ ਦੀ ਜਿਹੜੀ ਡਿਮਾਂਡ ਆ ਜੀ। ਦੋਸਤੋ, ਇਸ ਤੋਂ ਬਾਅਦ ਹੈ ਜੀ ਵਿਸ਼ਾਲ ਕੰਬਾਈਨ, ਵਿਸ਼ਾਲ 2018 ਮਾਡਲ ਕੰਬਾਈਨ ਆ ਜੀ। ਨਾਲ ਦੇ ਕੰਪਨੀ ਦੇ ਟਾਇਰ ਆ ਜੀ, ਪੇਟੀ ਬੰਦ ਇੰਜਨ ਦੇ ਨਾਲ ਆ ਜੀ। ਆਲ ਓਕੇ, ਫਸਟ ਓਨਰ ਆ ਜੀ ਕੰਬਾਈਨ ਦਾ। ਕਾਪੀ ਪੇਪਰਾਂ ਦੀ ਉਹ ਬਿਲਕੁਲ ਓਕੇ ਕੰਬਾਈਨ ਆ ਜੀ। ਮਾਲਕ ਵੀਰ ਵੱਲੋਂ ਇਸ ਦੀ ਡਿਮਾਂਡ 15,50,000 ਰੁਪਈਆ ਕੀਤੀ ਗਈ ਹੈ ਜੀ। 2018 ਮਾਡਲ ਇਹ ਜਿਹੜੀ ਕੰਬਾਈਨ ਆ ਜੀ। ਉੱਪਰ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਆ ਖਰੀਦ ਸਕਦੇ ਹੋ ਅਤੇ ਬਣਦਾ ਮੌਕੇ ਤੇ ਮਾਣ ਤਾਣ ਮਾਲਕ ਵੀਰ ਵੱਲੋਂ ਤੁਹਾਡਾ ਕੀਤਾ ਜਾਊਗਾ ਜੀ। ਦੋਸਤੋ, ਇਸ ਤੋਂ ਬਾਅਦ ਹੈ ਜੀ ਸੁਰਿੰਦਰਾ ਕੰਬਾਈਨ, 2021 ਮਾਡਲ ਕੰਬਾਈਨ ਆ ਜੀ। 75% ਨਾਲ ਦੇ ਟਾਇਰ ਆ ਜੀ। ਲਾਲ ਹੀਨੋ ਪੇਟੀ ਬੰਦ ਇੰਜਨ ਦੇ ਨਾਲ ਜਿਹੜੀ ਇਹ ਕੰਬਾਈਨ ਆ ਜੀ। ਕੰਪਨੀ ਵੱਲੋਂ ਫਿਟਡ SMS ਇਹਦੇ ਨਾਲ ਆ ਜੀ। ਸੁਰਿੰਦਰਾ 2021 ਮਾਡਲ ਕੰਬਾਈਨ ਆ ਜੀ। ਉੱਪਰ ਫੋਟੋਆਂ ਤੁਸੀਂ ਵੇਖ ਸਕਦੇ ਹੋ, ਸਾਫ਼ ਕੰਡੀਸ਼ਨ ਵਾਲੀ ਕੰਬਾਈਨ ਆ ਜੀ। ਮਾਲਕ ਵੀਰ ਵੱਲੋਂ ਇਸ ਦੀ ਡਿਮਾਂਡ 15,50,000 ਰੁਪਈਆ ਕੀਤੀ ਗਈ ਹੈ ਜੀ।
ਬਾਕੀ ਮੌਕੇ ਤੇ ਬਣਦਾ ਮਾਣ ਤਾਣ ਜਿਹੜਾ ਕੀਤਾ ਜਾਊਗਾ ਜੀ। ਤੁਸੀਂ ਉੱਪਰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਮਾਲਕ ਵੀਰ ਨਾਲ ਇਹ ਜਿਹੜੀ ਕੰਬਾਈਨ ਖਰੀਦ ਸਕਦੇ ਹੋ। ਦੋਸਤੋ, ਅੱਜ ਲਈ ਇੰਨਾ ਹੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਕਮੈਂਟ ਕਰਕੇ ਤੁਸੀਂ ਜੇਕਰ ਸਾਡੇ ਵੀਡੀਓ ਦੇ ਵਿੱਚ ਕੋਈ ਸੁਧਾਰ ਚਾਹੁੰਦੇ ਹੋ ਤਾਂ ਸਾਨੂੰ ਸੁਝਾਅ ਦੇ ਸਕਦੇ ਹੋ ਜੀ। ਆਪਣੇ ਕਿਸੇ ਵਹੀਕਲ ਦੀ ਵੀ ਐਡ ਲਵਾਉਣ ਲਈ ਸਾਡੇ ਉੱਪਰ ਦਿੱਤੇ ਹੋਏ ਨੰਬਰ ਤੇ ਤੁਸੀਂ ਫੋਟੋਆਂ ਪਾ ਸਕਦੇ ਹੋ ਜੀ। WhatsApp ਸਾਨੂੰ ਫੋਟੋ ਕਰ ਦਿਓ ਜੀ। ਆਪਣੇ ਵਹੀਕਲ ਦਾ ਨਾਮ, ਆਪਣਾ ਮਾਡਲ ਨੰਬਰ ਤੇ ਆਪਣੀ ਜੋ ਤੁਹਾਡੀ ਡਿਮਾਂਡ ਹੈ ਤੁਸੀਂ ਭੇਜ ਸਕਦੇ ਹੋ। ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਡੇ ਵਹੀਕਲ ਦੀ ਐਡ ਬਿਲਕੁਲ ਫ੍ਰੀ ਲਾਈ ਜਾਊਗੀ ਜੀ। ਧੰਨਵਾਦ।